ਦਿਆ ਕਰ, ਬਸ ਕਰ, ਸ਼ਾਂਤੀ ਕੇ ਦਿਆ ਕਰ।
ਹਾਰੇ ਹੋਏ ਸਰਪੰਚ, ਜਾਲੀ ਉਮੀਦਵਾਰ, ਨਕਲੀ ਬੰਦੇ, ਹੋਰ ਕੀ ਹੈ ਦੱਸ।
ਉਹ ਮੀਰਜ਼ਾਦਿਆ, ਮੈਂ ਸੁਣਿਆ ਭਰਜਾਈ ਵੀ ਵੋਟਾਂ 'ਚ ਖੜੀ ਸੀ।
ਉਹ ਪਿੱਛੇ ਜੇ ਤੇਰੀ ਭਰਜਾਈ ਨੂੰ ਵੀ ਚਾਅ ਚੜ ਗਿਆ।
ਹਾਂ।
ਔਰ ਰਿਜ਼ਰਵ ਸੀਟ ਆਈ ਸੀ ਸਾਡੀ ਔਰਤਾਂ ਵਾਲੀ।
ਅੱਛਾ, ਵੋਟਾਂ 'ਚ ਖੜਨ ਦਾ।
ਕਹਿੰਦੀ ਮੈਂ ਵੀ ਵੋਟਾਂ 'ਚ ਖੜਨਾ, ਮੈਂਬਰ ਨਹੀਂ ਬਣਨਾ।
ਹਲਾ ਫੇਰ?
ਮੈਂ ਕਿਹਾ ਭਾਈ ਭਰ ਦੇ ਕਾਗਜ਼।
ਅੱਛਾ, ਉਹਨੇ ਭਰਤੇ ਕਾਗਜ਼।
ਕਾਗਜ਼ ਭਰਤੇ, ਘਰ ਘਰ ਜਾ ਕੇ ਕਹਿੰਦੀ ਐ, ਕਹਿੰਦੀ ਭਾਜੀ ਨਿਗਾਹ ਰੱਖਿਓ, ਮੈਂ ਵੋਟਾਂ 'ਚ ਖੜੀ ਆ।
ਕੀ ਕਹਿੰਦੀ ਐ? ਆ ਪਿੰਡ ਵਾਲੇ ਕੀ ਕਹਿੰਦੇ?
ਪਿੰਡ ਵਾਲੇ ਕਹਿੰਦੇ ਬੀਬੀ ਸਾਡੀ ਤਾਂ ਨਿਗਾਹ ਹੀ ਤੇਰੇ ਤੇ ਆ, ਅਸੀਂ ਤਾਂ ਹੋਰ ਕਿਤੇ ਨਿਗਾਹ ਹੀ ਨਹੀਂ ਰੱਖੀ।
ਕਹਿਣ ਦਿਆ ਕਰ, ਬਸ ਕਰ।
ਚਾਰਾਂ ਕੁ ਦਿਨਾਂ ਬਾਅਦ ਕਾਗਜ਼ ਵਾਪਸ ਲੈ ਕੇ ਬਹਿ ਗਈ ਆ।
ਉਹ ਕਿਉਂ?
ਕਹਿੰਦੀ ਲੋਕਾਂ ਦੀ ਤਾਂ ਨਿਗਾਹ ਹੀ ਬੜੀ ਮਾੜੀ ਐ, ਔਰਤਾਂ ਨੂੰ ਤਾਂ ਦੇਖਦੇ ਹੀ ਬੜੀ ਮੁੜੀ ਬੁਰੀ ਨਿਗਾਹ ਨਾਲ।
ਸਹੀ ਗੱਲ ਐ। ਕਹਿਣ ਦਿਆ ਕਰ, ਬਸ ਕਰ।
ਹੋਰ ਕੀ ਐ ਦੱਸ। ਆਹੋ
ਉਹ ਲਾਂਤੀਆ, ਛੱਡ ਇਹਨਾਂ ਗੱਲਾਂ ਨੂੰ।
ਆਹ
ਆ ਮੈਂ ਇੱਕ ਗੱਲ ਹੋਰ ਸੁਣੀ ਐ, ਅੱਜ ਕੱਲ ਤੈਨੂੰ ਸੁਪਨੇ ਬੜੇ ਆਉਂਦੇ ਐ।
ਹੋਰ ਕਿਹੜੀ? ਮੈਨੂੰ ਸੁਪਨੇ ਆਉਂਦੇ ਅੱਜ ਕੱਲ ਭਿਅੰਕਰ।
ਹਲਾ ਉਹ ਕਿਵੇਂ?
ਮੈਨੂੰ ਕੱਲ ਪਰਸੋਂ ਸੁਪਨਾ ਆਇਆ, ਮੈਂ ਜਾ ਵੜਿਆ ਨਰਕ ਦਵਾਰ।
ਅੱਛਾ।
ਉੱਥੇ ਮੈਂ ਦੇਖਿਆ ਧਰਮਰਾਜ ਨੇ ਵੱਡੇ ਵੱਡੇ ਟਾਟੇ ਬਿਰਲੇ ਮੰਤਰੀ ਸੰਤਰੀ ਲਾਏ ਹੋਏ ਚੱਕੀਆਂ ਪੀਸਣ।
ਹਲਾ ਫੇਰ?
ਮੈਂ ਇੱਕ ਕੋਨੇ ਜਿਹੇ ਤੇ ਬੰਦਾ ਖੜਾ ਦੇਖ ਲਿਆ, ਪਛਾਣ ਲਿਆ।
ਆ ਤੁਹਾਡਾ ਕੋਈ ਵੱਡ ਵਡੇਰਾ ਹੋਣਾ।
ਨਾ ਨਾ ਸਾਡੇ ਵੱਡ ਵਡੇਰੇ ਤਾਂ ਸਵਰਗਾਂ 'ਚ ਆ।
ਹਾਂ।
ਮੈਂ ਬੰਦਾ ਪਛਾਣ ਲਿਆ, ਖੋਖਾ ਲਾਈ ਖੜਾ।
ਆ ਖੋਖਾ ਕਾਹਦਾ ਸੀ?
ਖੋਖਾ ਚਾਹ ਦਾ ਖੋਖਾ ਸੀ।
ਕਹਿਣ ਦਿਆ ਕਰ,
ਕਹਿੰਦਾ ਇੱਥੇ ਵੀ ਪ੍ਰਧਾਨ ਮੰਤਰੀ ਬਣੂੰਗਾ, ਮਨ ਕੀ ਬਾਤ ਹੀ ਕਰੂੰਗਾ।
ਬਸ ਕਰ, ਸ਼ਾਂਤੀ ਕੇ।
ਉਹ ਦੇਖ ਲੈ ਜਦੋਂ ਨਿੱਕਾ ਜਿਹਾ ਹੁੰਦਾ ਸੀ ਉਦੋਂ ਰੇਲਾਂ 'ਚ ਚਾਹ ਵੇਚਦਾ ਸੀ, ਪ੍ਰਧਾਨ ਮੰਤਰੀ ਬਣਿਆ, ਫੇਰ ਮਾਂ ਦਾ ਪੁੱਤ ਰੇਲਾਂ ਹੀ ਵੇਚ ਗਿਆ, ਸਾਰਾ ਦੇਸ਼ ਹੀ ਵੇਚੀ ਜਾਂਦਾ।
ਆ ਜਦੋਂ ਛੋਟਾ ਹੁੰਦਾ ਸੀ ਤੇ ਜਦੋਂ ਵੱਡਾ ਹੋ ਗਿਆ। ਹਾਂ, ਸਹੀ ਗੱਲ ਹੈ। ਇੱਥੇ ਰੱਖ,
ਉਹ ਸੇਲਜ਼ਮੈਨ ਚੰਗਾ ਏ।
ਬਸ ਕਰ।
ਹੋਰ ਕੀ ਹੈ ਦੱਸ।
ਆ ਸ਼ਾਂਤੀ ਕਿਸੇ ਥਾਂ ਦਾ ਲਾਂਤੀਆ।
ਆਹ
ਆ ਸੈਂਟਰ ਦੀਆਂ ਗੱਲਾਂ ਛੱਡ, ਆ ਤੈਨੂੰ ਪਤਾ ਹੈ ਪੰਜਾਬ 'ਚ ਬਦਲਾਅ ਦੀ ਸਰਕਾਰ ਹੈ।
ਆਹ ਬਦਲਾਅ ਦੀ ਸਰਕਾਰ, ਬੜਾ ਕੁਝ ਬਦਲਾਅ ਹੋ ਗਿਆ, ਤਰੱਕੀਆਂ ਹੋਈਆਂ।
ਆ ਕੀ ਕੀ ਬਦਲਾਅ ਹੋਇਆ ਹੈ? ਤਰੱਕੀਆਂ ਕਿਵੇਂ ਹੋਈਆਂ?
ਮੈਂ ਕਿਹਾ ਭਾਜਪਾ ਨਾਲੋਂ ਅੱਗੇ ਨਿਕਲ ਗਏ ਵਿਆਹ ਕਰਾਉਣ ਚ, ਭਾਜਪਾ ਵਾਲੇ ਛੜੇ ਹੀ ਤੁਰੇ ਫਿਰਦੇ ਆ, ਮੁੱਖ ਮੰਤਰੀ ਦੋ ਕਰਾ ਗਿਆ।
ਆ ਉਹ ਕਿਵੇਂ? ਇੱਥੇ ਰੱਖ, ਸਹੀ ਗੱਲ ਹੈ।
ਉਹ ਤਰੱਕੀ ਬੜੀ ਐ,
ਆ ਤਰੱਕੀ ਮੈਨੂੰ ਤਾਂ ਕਿਤੇ ਦਿਖਦੀ ਨਹੀਂ।
ਤੇਰੀ ਅੱਖ ਹੀ ਨਹੀਂ ਦੇਖਣ ਵਾਲੀ।
ਉਹ ਕਿਵੇਂ?
ਬਾਹਰ ਜਾ ਕੇ ਦੇਖ, ਪੋਸਟਾਂ ਤੇ ਮਾਰੇ ਵੱਡੇ ਵੱਡੇ ਝੂਠ, ਆ ਖਬਰਾਂ 'ਚ ਮਾਰੀ ਪਾਡੀ, ਗੱਲਾਂ ਕਰਨ 'ਚ ਸਭ ਤੋਂ ਮੂਹਰੇ, ਕੰਮ ਕਰਨ 'ਚ ਸਭ ਤੋਂ ਫਾਡੀ।
ਅੱਛਾ। ਹਲਾ ਫੇਰ? ਤੇ ਕੰਮ ਕਰਨ ਚ? ਸਹੀ ਗੱਲ ਹੈ।
ਮਾਸਟਰਾਂ ਤੇ ਡਾਂਗ ਹੀ ਫੇਰੀ ਜਾਂਦੇ ਆ, ਧਰਨਾ ਕਿਸੇ ਨੂੰ ਲਾਉਣ ਹੀ ਨਹੀਂ ਦਿੰਦੇਗੇ, ਨੌਕਰੀਆਂ ਕਿਸੇ ਨੂੰ ਨਹੀਂ ਦਿੰਦੇਗੇ।
ਇੱਥੇ ਰੱਖ, ਬਸ ਕਰ, ਸ਼ਾਂਤੀ ਕੇ ਥਾਂ।
ਪਹਿਲਿਆਂ ਵਾਲਾ ਹਾਲ ਹੀ ਆ, ਇਹੋ ਜਿਹਾ ਬਦਲਾਅ ਆਇਆ ਇਹ।
ਸਹੀ ਗੱਲ ਹੈ। ਉਹ ਭੈਣ ਦੇ ਕਰ ਲੈ ਲਾਂਤੀਆ।
ਆਹ
ਆ ਦੇਸ਼ 'ਚ ਇੱਕ ਬਹੁਤ ਵੱਡਾ ਵਿਆਹ ਹੋ ਕੇ ਹਟਿਆ ਏ।
ਅੰਬਾਨੀਆਂ ਦਾ ਵਿਆਹ ਕਹਿੰਦੇ ਬਹੁਤ ਮਹਿੰਗਾ ਵਿਆਹ ਹੋ ਕੇ ਹਟਿਆ।
ਆ ਵੱਡੇ ਵੱਡੇ ਕਲਾਕਾਰਾਂ ਨੂੰ, ਸਿੰਗਰਾਂ ਨੂੰ ਸੱਦਿਆ, ਤੁਹਾਨੂੰ ਬੁਲਾਇਆ।
ਵੱਡੇ ਵੱਡੇ ਕਲਾਕਾਰ ਗਏ, ਸਾਨੂੰ ਵੀ ਸੱਦਾ ਆਇਆ ਸੀ, ਅਸੀਂ ਗਏ ਹੀ ਨਹੀਂ, ਜਾਇਆ ਨਹੀਂ ਗਿਆ ਨਾ, ਦੂਰ ਸੀ।
ਆ ਤੁਸੀਂ ਗਏ ਸੀ? ਆ ਦੂਰ ਬਹੁਤ ਪੈਂਦਾ ਤੁਹਾਨੂੰ। ਅੱਛਾ, ਫੇਰ?
ਉਹ ਮੈਂ ਕਿਹਾ ਅਸੀਂ ਘਰੇ ਬੈਠੇ ਹੀ ਜ਼ਿੰਮੇਵਾਰੀਆਂ ਨਿਭਾਈ ਜਾਂਦੇ ਆ, ਅਗਲੇ ਆਏ ਮਹੀਨੇ ਉਹ ਰੀਚਾਰਜ ਵਧਾਈ ਜਾਂਦੇ ਸੀ, ਘਰੇ ਬੈਠੇ ਹੀ ਸ਼ਗਨ ਪਾਈ ਜਾਂਦੇ ਆ।
ਹੋ ਕਿਵੇਂ? ਲਿਆ ਕਰ, ਬਸ ਕਰ, ਸ਼ਾਂਤੀਆ।
ਹੋਰ ਕੀ ਹੈ ਦੱਸ। ਆ ਜੀਓ ਜੂ ਉਹਨਾਂ ਦਾ ਹੀ ਆ, ਸਾਡੇ ਸਿਰੋਂ ਹੀ ਚੱਲਦਾ ਵਾ। ਉਹ ਲੋਹੜੀ ਆ ਗਈ, ਸਾਨੂੰ ਤਾਂ ਹੋਰ ਖਤਰਾ ਹੈ ਕਿਤੇ ਛੋਟੇ ਅੰਬਾਨੀ ਦੀਆਂ ਕਲਕਾਰੀਆਂ ਸਾਡੀਆਂ ਚੰਗਿਆੜਾਂ ਹੀ ਨਾ ਕਢਾ ਦੇਣ।
ਸਹੀ ਗੱਲ। ਆ ਲੋਹੜੀ ਆਈ ਐ, ਕਿਹੜਾ ਖਤਰਾ ਏ? ਸਹੀ ਗੱਲ
ਕਿਤੇ ਹੋਰ ਕੋਈ ਨਾ ਕਾਨੂੰਨ ਲਾਗੂ ਕਰ ਦੇਣ, ਮਹਿੰਗਾਈ ਨਾ ਵਧਾ ਦੇਣ।
ਬਸ ਕਰ। ਸਹੀ ਗੱਲ
ਹੋਰ ਕੀ ਆ ਦੱਸ।
ਲੈ ਲਾਂਤੀਆ, ਜੇ ਇਹਨਾਂ ਦੇ ਵੱਡੇ ਵਿਆਹ 'ਚ ਪੰਜਾਬ ਸਰਕਾਰ ਪਹੁੰਚ ਜਾਂਦੀ।
ਆਹਾ ਹਾਂ, ਲੈ ਪੰਜਾਬ ਸਰਕਾਰ ਜਾਂਦੀ ਤੇ ਚਾਰ ਕੁ ਵਜੇ ਇਹਨਾਂ ਦੇ ਵਾਅਦੇ ਸ਼ੁਰੂ ਹੋ ਜਾਣੇ ਸੀ।
ਹਾਂ, ਆ ਚਾਰ ਵਜੇ ਮੇਰਾ ਟਾਈਮ ਹੋ ਜਾਂਦਾ ਨਾ।
ਚਾਰ ਕੁ ਵਜੇ ਟਾਈਮ ਹੋ ਜਾਂਦਾ, ਇਹਨਾਂ ਨੇ ਫਿਰ ਵਾਅਦੇ ਕਰ ਦੇਣੇ ਸੀ।
ਹਾਂ, ਆ ਵਾਅਦੇ ਕਿਹੜੇ ਕਰਨੇ ਸੀ?
ਅੰਬਾਨੀ ਸਾਹਿਬ ਨੂੰ ਬੁਢਾਪਾ ਪੈਨਸ਼ਨ, ਨਵੀਂ ਵਿਆਹੀ ਕੁੜੀ ਨੂੰ ਸ਼ਗਨ ਸਕੀਮ, ਅੰਬਾਨੀ ਦੇ ਮੁੰਡੇ ਨੂੰ ਸਰਕਾਰੀ ਨੌਕਰੀ।
ਇੱਥੇ ਰੱਖ। ਬਸ
ਇੱਥੋਂ ਵਾਲਿਆਂ ਨੂੰ ਸਰਕਾਰੀ ਨੌਕਰੀ ਦਿੱਤੀ ਨਹੀਂ ਜਾਂਦੀ, ਇੱਥੇ ਐਮਏ ਬੀਐਡ ਕਰਕੇ ਤੁਰੇ ਫਿਰਦੇ ਆ।
ਸਹੀ ਗੱਲ ਹੈ, ਸਹੀ ਗੱਲ ਹੈ।
ਇਹਨਾਂ ਦੀਆਂ ਡਾਂਗਾਂ ਹੁਣ ਸੰਗਰੂਰ ਚ ਖਾਂਦੇ ਆ।
ਇੱਥੇ ਰੱਖ।
ਪਹਿਲਾਂ ਚੰਡੀਗੜ੍ਹੋਂ ਖਾਂਦੇ ਸੀ, ਕਦੇ ਬਾਦਲੋਂ ਖਾਂਦੇ ਸੀ, ਕਦੇ ਪਟਿਆਲਿਓਂ ਖਾਂਦੇ ਸੀ।
ਸਹੀ ਗੱਲ, ਸਹੀ ਗੱਲ,
ਨੌਜਵਾਨਾਂ ਦੇ ਪੱਲੇ ਤਾਂ ਡਾਂਗਾਂ ਹੀ ਆ, ਜਿੱਥੇ ਮਰਜ਼ੀ ਮਾਰੀ ਚੱਲੋ।
ਸਹੀ ਗੱਲ। ਲਾਂਤੀਆ, ਸਹੀ ਗੱਲ।
ਇਹਨਾਂ ਨੇ ਤਾਂ ਖਾਈ ਜਾਣੀਆਂ ਵਿਚਾਰਿਆਂ ਨੇ। ਹੋਰ ਕੀ ਆ ਦੱਸ।
ਉਹ ਭੈਣ ਦੇ ਕਰ ਲੈ ਲਾਂਤੀਆ, ਮੈਨੂੰ ਇੱਕ ਪਤੇ ਦੀ ਗੱਲ ਦੱਸ, ਤੈਨੂੰ ਅੰਗਰੇਜ਼ੀ ਪੜ੍ਹਨ 'ਚ ਚੰਗੀ ਲੱਗਦੀ ਹੈ ਕਿ ਲਿਖਣ 'ਚ ਚੰਗੀ ਲੱਗਦੀ ਹੈ?
ਆਹ ਕਿਹੜੀ? ਨਾ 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 ਮੈਨੂੰ ਅੰਗਰੇਜ਼ੀ ਪੜ੍ਹਨ 'ਚ ਚੰਗੀ ਲੱਗਦੀ, ਨਾ ਲਿਖਣ 'ਚ।
ਪਰ ਚੰਗੀ ਕਿਵੇਂ ਲੱਗਦੀ ਹੈ?
ਮੈਨੂੰ ਪੀਣ 'ਚ ਬੜੀ ਚੰਗੀ ਲੱਗਦੀ ਆ, ਸਰੂਰ ਬੜਾ ਦਿੰਦੀ ਆ, ਸਿਰ ਜਾ ਘੁਮਾ ਦਿੰਦੀ ਆ।
ਕਹਿ ਦਿਆ ਕਰ, ਬਸ ਕਰ, ਠੀਕ ਹੈ, ਉਹ ਕਰ।
ਹੋਰ ਕੀ ਆ ਦੱਸ।
ਉਹ ਛੱਡ ਇਹਨਾਂ ਗੱਲਾਂ ਨੂੰ, ਮੈਨੂੰ ਐਂ ਦੱਸ, ਤੈਨੂੰ ਗੁਰਦਾਸ ਮਾਨ ਸਾਹਿਬ ਦਾ ਛੱਲਾ ਆਉਂਦਾ ਏ?
ਹਾਂ, ਨਾ ਨਾ ਉਹਨਾਂ ਦੀਆਂ ਉਂਗਲਾਂ ਮੋਟੀਆਂ, ਮੇਰੀਆਂ ਪਤਲੀਆਂ ਏ।
ਕਹਿ ਦਿਆ ਕਰ।
ਉਹ ਮਾਨ ਸਾਹਿਬ ਦਾ ਛੱਲਾ ਅੱਜ ਕੱਲ ਕਿਸੇ ਦੇ ਮੇਚ ਨਹੀਂ ਆਉਂਦਾ, ਪੰਜਾਬ ਦੇ ਮੇਚ ਨਹੀਂ ਆਉਂਦਾਗਾ, ਉਹ ਢਿੱਲਾ ਹੋ ਗਿਆ ਏ।
ਸਹੀ ਗੱਲ ਹੈ।
ਉਹ ਮੈਨੂੰ ਤਾਂ ਮਾਨ ਸਾਹਿਬ ਦਾ ਇੱਕ ਗੀਤ ਯਾਦ ਆਉਂਦਾ, ਕਹਿੰਦੇ ਘੱਗਰੇ ਵੀ ਗਏ, ਫੁਲਕਾਰੀਆਂ ਵੀ ਗਈਆਂ,
ਆ ਕਿਹੜਾ ਗੀਤ? ਆ ਘੱਗਰੇ ਵੀ ਗਏ, ਫੁਲਕਾਰੀਆਂ ਵੀ ਗਈਆਂ।
ਘੱਗਰੇ ਵੀ ਗਏ, ਫੁਲਕਾਰੀਆਂ ਵੀ ਗਈਆਂ, ਐਮਐਸਪੀ ਵੀ ਗਈ ਤੇ ਐਮਐਸਪੀ ਵਾਲੀਆਂ ਵੀ ਗਈਆਂ।
ਹਲਾ, ਸਹੀ ਗੱਲ ਹੈ।
ਪੰਜਾਂ ਮਿੰਟਾਂ 'ਚ ਐਮਐਸਪੀ ਦਿੰਦੀ ਸੀ, ਅਸਤੀਫਾ ਦੇ ਕੇ ਉਹ ਗਈ।
ਇੱਥੇ ਰੱਖ। ਦਿਆ ਕਰ, ਉਹ ਬਸ ਕਰ,
ਹੋਰ ਕੀ ਹੈ ਦੱਸ। ਝੋਨਾ ਕਿਸਾਨਾਂ ਦੇ ਨਾਲ ਚੱਕਿਆ ਨਹੀਂ ਗਿਆ, ਦੋ ਮਹੀਨੇ ਮੰਡੀਆਂ 'ਚ ਹੀ ਰੋਲਿਆ ਰੱਖਿਆ।
ਸ਼ਾਂਤੀ ਕੇ ਕਹਿਣ ਦਿਆ ਕਰ।
ਹੋਰ ਕੀ ਦੱਸ।
ਉਹ ਬਸ ਕਰ ਲੈ ਲਾਂਤੀਆ, ਇੱਕ ਦਿਨ ਤੂੰ ਬਾਬੇ ਦੇ ਤੁਰਿਆ ਫਿਰਦਾ ਸੀ।
ਆਹਾਂ, ਉਹ ਘਰੇ ਕਲੇਸ਼ ਰਹਿੰਦਾ।
ਅੱਛਾ, ਕੀ ਕਿਹਾ?
ਮੈਨੂੰ ਕਿਸੇ ਨੇ ਕਿਹਾ, ਕਹਿੰਦਾ ਵੀ ਦੋ ਰੋਟੀਆਂ ਪਹਿਲੀਆਂ ਲਾਹ ਕੇ ਗਊ ਨੂੰ ਖਵਾਓ, ਗਊ ਹਮਾਰੀ ਮਾਤਾ ਹੋਤੀ ਹੈ।
ਆ ਕਲੇਸ਼ ਮੁੱਕ ਗਿਆ ਫਿਰ?
ਆ ਮੈਂ ਘਰ ਵਾਲੀ ਨੂੰ ਕਿਹਾ ਜੀ ਦੋ ਫੁਲਕੇ ਲਾਓ, ਮੈਂ ਗਊ ਨੂੰ ਚਾਰ ਤੇ ਆ ਪਿੱਛੇ ਹੀ ਢੱਠਾ ਤੁਰਿਆ ਆਵੇ।
ਹਾਂ, ਆ ਗਊ ਨੂੰ ਚਾਰ ਤੇ। ਅੱਛਾ, ਫੇਰ
ਮੈਂ ਤੇਰੀ ਭਰਜਾਈ ਨੂੰ ਹਾਕ ਦਿੱਤੀ, ਮੈਂ ਕਿਹਾ ਭਗਵਾਨ ਨੇ ਦੋ ਫੁਲਕੇ ਹੋਰ ਰੈਡੀ ਕਰੋ, ਪਿੱਛੇ ਪਾਪਾ ਜੀ ਵੀ ਆਉਂਦੇ ਆ, ਘਰ ਦੇ ਜੀ ਆ।
ਕੀ ਕਿਹਾ? ਕਿਉਂ? ਕਹਿ ਕਰ, ਬਸ ਕਰ।
ਹੋਰ ਕੀ ਆ ਦੱਸ। ਉਹ ਘਰੇ ਰਹਿੰਦਾ ਸੀ, ਬਾਪੂ ਰਹਿੰਦਾ ਸੀ ਬਿਮਾਰ।
ਆ ਬਾਪੂ ਵੀ ਤੇਰਾ ਬਿਮਾਰ ਰਹਿੰਦਾ ਏ।
ਮੈਨੂੰ ਕਹੇ ਬਾਬੇ ਨੇ ਕਹਿਤਾ, ਕਹਿੰਦੇ ਜੀ ਆਟੇ ਦਾ ਪੇੜਾ ਬਣਾ ਕੇ ਗਊ ਨੂੰ ਖਵਾਓ, ਪੁੰਨ ਲੱਗੂਗਾ, ਬਾਪੂ ਠੀਕ ਹੋਊਗਾ।
ਕੀ ਕਹਤਾ? ਹਾਂ, ਆ ਬਾਪੂ ਠੀਕ ਹੋਇਆ?
ਅਸੀਂ ਮਹੀਨਾ ਕੁ ਖਵਾਇਆ ਏ, ਬਾਪੂ ਤਾਂ ਨਹੀਂ ਠੀਕ ਹੋਇਆ, ਕੱਚਾ ਆਟਾ ਖਵਾ ਖਵਾ ਅਸੀਂ ਗਾਂ ਬਿਮਾਰ ਕਰ ਲਈ ਐ।
ਅੱਛਾ, ਕਹਿ ਕਰ,
ਹੁਣ ਬਾਪੂ ਦੇ ਨਾਲ ਨਾਲ ਗਾਂ ਦਾ ਵੀ ਇਲਾਜ ਚੱਲਦਾ।
ਬਸ ਕਰ।
ਓਏ ਮਾਰਨਾ ਕਰ ਬੰਦ, ਆ ਬਾਈ ਤੋਂ ਫੜ ਵਧਾਈਆਂ, ਮੁੜਿਆ ਹਲੇ ਨਹੀਂ ਆਈਆਂ।
ਕੀ ਹੋਇਆ? ਕਿੱਥੇ ਐ? ਕਹਿ ਕਰ,
ਹਲੇ ਤਾਂ ਉਹਨਾਂ ਨੇ ਮੇਰਾ ਦਿਲ ਇੱਧਰ ਜਾਂਦਾ ਦੇਖਣਾ ਏ, ਇੱਕੇ ਸਾਹ ਲੱਗਾ ਪਿਆ ਤੂੰ, ਉਹ ਹਿਸਾਬ ਨਾਲ ਮੇਰਾ ਦਿਲ ਇੱਧਰ ਭੇਜੇਗਾ।
ਬਸ ਕਰ,
ਸਾਹ ਵੀ ਲੈ ਲਾ ਪਤੰਦਰਾ, ਕੀ ਖਾ ਕੇ ਆਇਆ ਵਾ?
ਕਹਿ ਕਰ। ਉਹ ਲਾਂਤੀਆ, ਉਹ ਰਹਿਣ
ਸਵੇਰ ਦਾ ਚਾਹ ਹੀ ਪੀ ਜਾਂਦਾ, ਮੈਨੂੰ ਲੱਗਦਾ ਤੇਜ਼ਾਬ ਬਣ ਗਿਆ ਤੇਰੇ, ਕਿਤੇ ਡਾਕਟਰ ਨੂੰ ਦਿਖਾ।
ਕਰ, ਦਿਆ ਕਰ। ਉਹ
ਆ ਗੈਰੀ ਨੂੰ ਬੇਨਤੀ ਕਰਦੇ ਆ, ਚਾਹ ਦੇ ਨਾਲ ਬਿਸਕੁਟ ਵੀ ਖਵਾਇਆ ਕਰੋ ਯਾਰ, ਕੱਲੀ ਚਾਹ ਨਾਲ ਤੇਜ਼ਾਬ ਬਣਦਾ। ਮੈਂ ਤਾਂ ਆਪ ਛੇ ਸੱਤ ਵਾਰੀ ਪੀ ਗਿਆ।
ਉਹ ਛੱਡਿਆ ਕਰ।
ਓਏ ਹੋਰ ਸੁਣ ਲੈ ਵਿਆਹ ਦੀ, ਲੈ ਮੇਰੇ ਚੱਲਦੀ ਵਿਆਹ ਦੀ ਗੱਲ।
ਹੋਰ ਸੁਣਾ ਦੇ। ਆ ਵਿਆਹ ਦੀ ਸੁਣਾ ਦੇ। ਅੱਛਾ।
ਮੈਨੂੰ ਆਉਂਦੇ ਦੇਖਣ ਵਾਲੇ, ਮੈਨੂੰ ਹਫ਼ਤੇ 'ਚ ਦੋ ਤਿੰਨ ਵਾਰੀ ਦੇਖਣ ਵਾਲੇ ਆ ਜਾਂਦੇ ਆ।
ਹਾਂ, ਕਹਿੰਦੇ ਕੀ ਐ? ਆ ਕਹਿੰਦੇ ਕੀ ਐ?
ਰੌਲਾ ਇਸ ਗੱਲ ਦਾ, ਕਹਿੰਦੇ ਕੁਛ ਨਹੀਂ ਗੇ, ਕੱਲਾ ਦੇਖ ਕੇ ਹੀ ਮੁੜ ਜਾਂਦੇ ਆ, ਗੱਲ ਕੋਈ ਸਿਰੇ ਨਹੀਂ ਲਾਉਂਦੇਗੇ।
ਉਹ ਛੱਡਿਆ ਕਰ। ਬਸ ਕਰ। ਉਹ ਸ਼ਾਂਤੀ ਕੇ ਕਰ।
ਉਹ ਮੈਂ ਵਿਚੋਲਾ ਚੰਗਾ ਲੱਭਿਆ, ਮੇਰੇ ਕੋਲੇ ਆ ਗਏ ਦੇਖਣ ਵਾਲੇ, ਕਰਕੇ ਪਸੰਦ, ਕਹਿੰਦੇ ਵੀ ਮੁੰਡਾ ਸਾਨੂੰ ਪਸੰਦ ਹੈ, ਕੰਮ ਦੱਸੋ ਕੀ ਕਰਦਾ।
ਹਲਾ ਫੇਰ ਗੱਲ ਬਣੀ। ਅੱਛਾ। ਫੇਰ? ਹਾਂ। ਆ ਤੁਹਾਡੇ ਘਰ ਦੇ ਕੀ ਕਹਿੰਦੇ?
ਸਾਡੇ ਘਰ ਦੇ ਕਹਿੰਦੇ ਜੀ ਮੁੰਡਾ ਪੜ੍ਹਿਆ ਲਿਖਿਆ, ਐਮ ਏ ਕੀਤੀ ਆ ਥੀਏਟਰ ਦੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ, ਤੇ ਨਾਟਕ ਕਰਦਾ।
ਅੱਛਾ। ਆ ਕੁੜੀ ਵਾਲੇ ਕੀ ਕਹਿੰਦੇ?
ਉਹ ਕਹਿੰਦੇ ਨਾਟਕ ਤਾਂ ਸਾਡੀ ਕੁੜੀ ਬਥੇਰੇ ਕਰ ਲੈਂਦੀ, ਹੁਣ ਇਹ ਡੇਢ ਦੋ ਸੌ ਕਰ ਦੂਗੀ, ਇੰਸਟਾਗ੍ਰਾਮ ਤੇ ਹੀ ਰਹਿੰਦੀ ਆ।
ਕਹਿੰਦਿਆ ਕਰ। ਬਸ ਕਰ।
ਆ ਵੇਲ ਜੀ ਵੇਲ, ਬਾਈ ਸਾਹਿਬ ਦੇ ਰੁਪਈਆਂ ਦੀ ਵੇਲ।
ਸ਼ਾਂਤੀ ਕੇ ਕਰ। ਆ ਵੇਲ ਵਧਾਵੀਂ ਲੇਖੇ ਲਾਵੀਂ।
ਆ ਜਿਹੜੇ ਦੰਦ ਕੱਢੀ ਜਾਂਦੇ ਇਹਨਾਂ ਨੂੰ ਵੀ ਆਦਤ ਭਾਵੇਂ, ਪਤੰਦਰੋਂ ਕੱਲਾ ਹੱਸਣ ਹੀ ਆਏ ਆ, ਮਸਾ ਮਸਾ ਧੁੱਪ ਨਿਕਲੀ ਆ, ਤੋਰਾ ਫੇਰਾ ਕਰਦੇ ਰਹਿਣਾ ਚਾਹੀਦਾ।
ਸਹੀ ਗੱਲ ਹੈ। ਬਸ ਕਰ। ਸਹੀ ਗੱਲ। ਇੱਥੇ ਰੱਖ।
ਸਟੇਜ ਤੋਂ ਇੱਥੋਂ ਤੱਕ ਦਸ ਤਾਂ ਕਦਮ ਆ, ਤੁਸੀਂ ਕਿਹੜਾ ਬੀਕਾਨੇਰ ਜਾਣਾ, ਹੋਰ ਕੀ ਆ ਦੱਸ।
ਸਹੀ ਗੱਲ ਹੈ। ਸਹੀ ਗੱਲ। ਹਾਂ ਸ਼ਾਂਤੀ ਆ।
ਉਹ ਲੈ ਫਿਰ ਦੇਖਣ ਅਸੀਂ ਜਾਵੜੇ, ਲੈ ਗੱਲ ਕਾਹਦੀ ਬਾਨੀ?
ਆ ਫੇਰ ਗੱਲ ਬਣੀ। ਹਾਂ।
ਲੈ ਫਿਰ ਮੈਂ ਮੈਂ ਹੀ ਕਹਿਤਾ, ਮੈਂ ਕਿਹਾ ਸਾਨੂੰ ਹਸਾਉਣ ਵਾਲਿਆਂ ਨੂੰ ਐਵੇਂ ਹਲਕੇ 'ਚ ਨਾ ਲਓ, ਅਸੀਂ ਕਰੀਏ ਨਾ ਤਾਂ ਕੁਝ ਨਾ ਕਰੀਏ, ਜੇ ਕਰ ਦਈਏ ਫਿਰ ਸਿੱਧੇ ਮੁੱਖ ਮੰਤਰੀ ਲੱਗਦੇ।
ਕੀ ਕਹਿਤਾ? ਹਲਾਓ ਕਿਉਂ? ਤੇ ਕਰਦੀ ਐ। ਸਹੀ ਗੱਲ ਹੈ।
ਤੁਸੀਂ ਕੁੜੀ ਨਹੀਂ ਦਿੰਦੇ, ਅਸੀਂ ਬਿਜਲੀ ਨਹੀਂ ਦੇਣੀ, ਲਾਈ ਜਾਇਓ ਧਰਨੇ।
ਉਹ ਕਹਿੰਦਾ ਬਸ ਕਰ।
ਫਿਰ ਅਸੀਂ ਕੁੜੀ ਵੇਖਣ ਚੱਲ ਗਏ।
ਹਲਾ ਫੇਰ ਗੱਲ ਬਣੀ।
ਗੱਲ ਕਾਹਦੀ ਬਣੀ? ਮੈਨੂੰ ਤਾਂ ਕੁੜੀ ਨੂੰ ਉਹਨਾਂ ਨੇ ਕਮਰੇ ਜਿਹੇ 'ਚ ਤਾੜਤਾ।
ਆ ਤਾੜਦੇ ਨਹੀਂ ਹੁੰਦੇ, ਗੱਲਬਾਤ ਵਾਸਤੇ ਬਿਠਾਉਂਦੇ ਆ, ਨਵਾਂ ਜ਼ਮਾਨਾ ਏ।
ਲੈ ਨਵਾਂ ਜ਼ਮਾਨਾ ਚੱਲਿਆ, ਗੱਲਬਾਤ ਕਰਨ ਤੇ ਸਾਨੂੰ ਬਿਠਾਤਾ।
ਹਾਂ ਫੇਰ?
ਅੱਧਾ ਪੌਣਾ ਘੰਟਾ ਸੰਗ ਦੀ ਨਾ ਉਹ ਬੋਲੀ ਨਾ ਮੈਂ ਬੋਲਿਆ।
ਹਲਾ ਫੇਰ?
ਬਈ ਪੌਣੇ ਇੱਕ ਘੰਟੇ ਬਾਅਦ ਸੰਗ ਦੀ ਸੰਗ ਦੀ ਉਹ ਆਪ ਬੋਲੀ।
ਆ ਕੀ ਕਹਿੰਦੀ ਐ?
ਮੈਨੂੰ ਕਹਿੰਦੀ ਵੀਰ ਜੀ ਤੁਸੀਂ ਕਿੰਨੇ ਭੈਣ ਭਾਈ ਹੋ?
ਤੇਰੇ ਮੂੰਹ ਤੇਰੇ।
ਫਿਰ ਮੈਂ ਵੀ ਕਹਿਤਾ, ਮੈਂ ਕਿਹਾ ਪਹਿਲਾਂ ਤਿੰਨ ਸੀ, ਤੇਰੇ ਸਣੇ ਚਾਰ ਹੋਣਾ ਏ।
ਕੀ ਕਹਿਤਾ? ਦਿਆ ਕਰ।
ਫਿਰ ਅਸੀਂ ਚੁੰਨੀ ਚੜਾ ਕੇ ਲਿਆਂਦੀ, ਨਹੀਂ ਰੱਖੜੀ ਬੰਨ ਲਿਆਉਣੀ ਸੀ, ਘਰ 'ਚ ਦੀਦੀ ਜੀ ਦੀਦੀ ਜੀ ਹੋਈ ਜਾਣੀ ਸੀ।
ਦਿਆ ਕਰ। ਉਹ ਬਸ ਕਰ। ਉਹ ਦਿਆ ਕਰ।
ਹੋਰ ਕੀ ਆ ਦੱਸ।
ਉਹ ਛੱਡਿਆ ਕਰ। ਲੈ ਸ਼ਾਇਰਾਂ ਦੇ ਖਾਨਦਾਨ ਚ ਆ ਗਈ ਐ।
ਵਿਆਹ ਕੇ ਲੈ ਆਂਦੀ, ਸ਼ਹਿਰਾਂ ਦੇ ਖਾਨਦਾਨ ਚ ਆਈ ਐ।
ਹਾਂ। ਆ ਕੀ ਕਰਦੀ ਐ?
ਇੱਕ ਦਿਨ ਸ਼ਹਿਰੋ ਸ਼ਹਿਰੀ ਕਰਦੀ ਆਂਦੀ ਐ, ਕਹਿੰਦੀ ਬਾਰੀ ਵਿੱਚ ਬੈਠੀ ਮੈਂ ਅਮਰੂਦ ਪਈ ਖਾਨੀ ਆ,
ਕੀ ਕਹਿੰਦੀ ਐ? ਬਾਰੀ ਵਿੱਚ ਬੈਠੀ ਮੈਂ ਅਮਰੂਦ ਪਈ ਖਾਨੀ ਐ।
ਬਾਰੀ ਵਿੱਚ ਬੈਠੀ ਮੈਂ ਅਮਰੂਦ ਪਈ ਖਾਨੀ ਆ, ਆ ਜਾ ਬਾਲਮਾ ਲੂਣ ਹੀ ਫੜਾ ਜਾ, ਇੱਥੇ ਵਿਹਲਾ ਹੀ ਬੈਠਾ, ਦੇਖੀ ਭਰਾਵਾ ਹੁੱਥੂ ਨਾ ਲੈ ਲਈ, ਚਾਹ ਬਾਅਦ ਚ ਪੀ ਲਈ, ਜਾਂ ਦੋ ਮਿੰਟ ਅਸੀਂ ਰੁਕ ਜਾਂਦੇ ਆ।
ਅੱਗੇ ਕੀ ਕਰਨਾ? ਦਿਆ ਕਰ। ਬਸ ਕਰ। ਲਾਂਦੀ ਉਹ ਛੱਡਿਆ। ਦਿਆ।
ਅਗਲਾ ਫਿਰ ਮੇਰਾ ਸ਼ੇਰ ਵੀ ਸੁਣ ਲਾ। ਮੈਂ ਵੀ ਸ਼ਹਿਰੋ ਸ਼ਹਿਰੀ ਚ ਜਵਾਬ ਦਿੱਤਾ, ਮੈਂ ਕਹਤਾ, ਮੈਂ ਕਿਹਾ ਉਹ ਮੇਰੇ ਮਹਿਬੂਬ ਮੇਰੇ ਹਮਦਮ,
ਹਾਂ ਤੂੰ ਸੁਣਾ। ਤੂੰ ਕੀ ਜਵਾਬ ਦਿੱਤਾ? ਕੀ ਕਹਿਤਾ? ਓ ਮੇਰੇ ਮਹਿਬੂਬ, ਓ ਮੇਰੇ ਹਮਦਮ।
ਆਹ ਮੈਂ ਕਿਹਾ ਉਹ ਮੇਰੇ ਮਹਿਬੂਬ ਮੇਰੇ ਹਮਦਮ, ਜੀਪ ਬਾਗ ਢਮ ਢਮ।
ਅੱਗੇ ਇਹ
ਇਹ ਇੰਸਟਾਗ੍ਰਾਮ ਵਾਲੀ ਸ਼ਾਇਰੀ ਹੈ।
ਆ ਕਰਿਆ ਕਰ।
ਅਸੀਂ ਕਿਹੜਾ ਪਾਸ ਪੜਿਆ ਵੀ ਕੋਈ ਸਿਆਣੀ ਗੱਲ ਕਰਾਂਗੇ?
ਬਸ ਕਰ। ਲਾਂਤੀਆ,
ਅਸੀਂ ਸ਼ਾਇਰ ਵੀ ਇੰਸਟਾਗ੍ਰਾਮ ਵਾਲੇ ਹੀ ਆ।
ਆ ਭੈਣ ਦਿਆ ਕਰ।
ਵਿਆਹ ਕੇ ਆਈ ਆ, ਮੈਨੂੰ ਕਹਿੰਦੀ ਮੈਂ ਕਿਸੇ ਮਹਿੰਗੀ ਥਾਂ ਤੇ ਘੁੰਮਣਾ ਏ।
ਆ ਵਿਆਹ ਕੇ ਆ ਗਈ ਐ। ਆ ਤੂੰ ਕਿੱਥੇ ਘੁਮਾ ਲਿਆਂਦੀ?
ਮੈਂ ਕਿਹਾ ਘਰ ਵਾਲੀ ਦੀ ਗੱਲ ਮੋੜ ਕੇ ਦੰਦ ਥੋੜੀ ਬਣਾਉਣੇ, ਮੈਂ ਘੁਮਾਉਣ ਲੈ ਗਿਆ ਮਹਿੰਗੀ ਥਾਂ ਤੇ।
ਆ ਆ ਕਿੱਥੇ ਘੁਮਾ ਲਿਆਂਦੀ? ਆ ਬਠਿੰਡੇ ਲੈ ਗਿਆ ਹੋਏਗਾ, ਮਾਨਸੇ ਲੈ ਗਿਆ ਹੋਏਗਾ, ਪਟਿਆਲੇ ਲੈ ਗਿਆ ਹੋਏਗਾ।
ਉਹ ਤੋਂ ਵੀ ਮਹਿੰਗੀ ਥਾਂ, ਸਭ ਤੋਂ ਮਹਿੰਗੀ ਥਾਂ, ਮਹਿੰਗੀ ਥਾਂ ਘੁਮਾਈ ਪੈਟਰੋਲ ਪੰਪ ਤੇ।
ਆ ਲੈ ਕੇ ਕਿੱਥੇ ਗਿਆ? ਭੈਣ ਦਿਆ ਕਰ।
ਮੈਂ ਕਿਹਾ ਆਹ ਹੀ ਮਹਿੰਗਾ ਏ, ਇੱਥੇ ਗੇੜੇ ਕੱਢ ਚਾਰ, ਹੋਰ ਕੀ ਆ ਦੱਸ।
ਦਿਆ ਕਰ। ਆ ਸਹੀ ਗੱਲ ਹੈ।
ਓਏ ਕੇਰਾਂ ਆ ਗਈ, ਉਹਦੇ ਪਿੱਤੇ 'ਚ ਪਥਰੀ।
ਹਲਾ ਫੇਰ?
ਮੈਂ ਲੈ ਗਿਆ ਡਾਕਟਰ ਦੇ।
ਅੱਛਾ,
ਡਾਕਟਰ ਕਹਿੰਦਾ ਜੀ ਪਥਰੀ ਦਾ ਦਰਦ ਭੈੜਾ ਏ, ਪਥਰੀ ਕੱਢਣੀ ਪੈਣੀ ਆ।
ਆ ਕੱਢਣੀ ਪਊਗੀ, ਭੈੜਾ ਹੁੰਦਾ ਤਾਂ। ਹਾਂ ਫੇਰ
ਉਧਰੋਂ ਤੇਰੀ ਭਰਜਾਈ ਨੂੰ ਕਿਸੇ ਨੇ ਰਾਇ ਦੇਤੀ, ਕਹਿੰਦਾ ਜੀ ਬੀਅਰ ਪੀਣ ਨਾਲ ਪਥਰੀ ਖੁਰ ਜਾਂਦੀ ਐ।
ਕੀ ਰਹਿ ਦਿੱਤੀ? ਆ ਕਹਿੰਦੇ ਹੁੰਦੇ ਆ ਬੀਅਰ ਅੰਦਰ ਤੇ ਪਤਲੀ ਜਲੰਧਰ।
ਉਹ ਮਾਂ ਦੀ ਧੀ ਸਵੇਰੇ ਵੀ ਬੀਅਰ, ਸ਼ਾਮੀ ਵੀ ਬੀਅਰ, ਦੁਪਹਿਰੇ ਵੀ ਬੀਅਰ ਤੇ ਰਾਤੀ ਵੀ ਬੀਅਰ।
ਅੱਛਾ, ਭਰਜਾਈ ਵੀਰਾਂ ਤੇ ਹੋ ਗਈ।
ਗੱਡੀ ਪੈਟਰੋਲ ਤੇ ਚੱਲਦੀ, ਉਹ ਬੀਰਾਂ ਤੇ ਆਊਗੀ।
ਹਲਾ ਫੇਰ?
ਮੈਂ ਡੇਢ ਕੁ ਮਹੀਨੇ ਬਾਅਦ ਡਾਕਟਰ ਕੋਲੇ ਦੁਬਾਰਾ ਗਿਆ।
ਆ ਡਾਕਟਰ ਕੀ ਕਹਿੰਦਾ?
ਡਾਕਟਰ ਕਹਿੰਦਾ ਜੀ ਹੁਣ ਪਥਰੀ ਤੋਂ ਪਹਿਲਾਂ ਆਪਾਂ ਇਹਨਾਂ ਦਾ ਲੀਵਰ ਕੱਢਾਂਗੇ, ਸਾਰਾ ਹੀ ਖਰਾਬ ਹੋਇਆ ਪਿਆ, ਦਾਰੂ ਸਸਤੀ ਪੀਤੀ ਗਈ, ਕਿਤੇ ਇਕੱਤੀ ਮਾਰਚ ਵਾਲੀ ਤਾਂ ਨਹੀਂ ਸੀ, ਇਹ ਜੇ ਕੰਮ ਕਰਦੀ ਐ।
ਭੈਣ ਦਿਆ ਕਰ। ਬਸ ਕਰ। ਹਾਂ ਕੀ ਕਰ ਕਰ। ਉਹ ਲਾ ਦਿਆ। ਮੈਂ ਭਰਜਾਈ ਕੱਲ ਓਪਰੇ ਜੇ ਬੰਦੇ ਨਾਲ ਵੀ ਜਾਂਦੀ ਦੇਖੀ।
ਉਹ ਕਾਹਦਾ ਓਪਰਾ ਬੰਦਾ, ਉਹਨੂੰ ਮੈਂ ਹੀ ਕਹਿਤਾ।
ਕੀ ਕਹਤਾ?
ਮੈਂ ਕਿਹਾ ਭਗਵਾਨ ਨੇ ਹਲਕੀ ਜੀ ਭਾਰੀ ਹੋ ਗਈ ਜੋਗਾ ਕਰ।
ਆ ਜੋਗਾ ਕਰ ਲੈ, ਜੋਗਾ ਕਰ ਲੈ।
ਮੈਂ ਕਹਤਾ ਜੋਗਾ ਕਰ ਲੈ। ਉਹਨੇ ਅਗਲੇ ਦਿਨ ਹੀ ਮਹਿੰਦਰ ਸਿੰਘ ਦਾ ਜੋਗਾ ਕਰ ਲਿਆ। ਹੁਣ ਉਹ ਜੋਗੇ ਨਹੀਂ ਰਹਿੰਦੀ ਐ, ਜੋਗੇ ਨਹੀਂ ਜਾਂਦੀ ਆਉਂਦੀ ਐ।
ਦਿਆ ਕਰ, ਭੈਣ ਦਿਆ ਕਰ।
ਇਹ ਬੰਦਾ ਭਾਰਾ ਜਿਹਾ ਸੀ, ਬਸ ਬਸ ਜੋਗਾ ਹੀ ਸੀ।
ਬਸ ਕਰ। ਹਾਂ, ਭਾਰਾ ਜਿਹਾ ਹੀ ਸੀ। ਦਿਆ ਕਰ।
ਹੋਰ ਆ ਬਾਈ ਬੜਾ ਜੋਗੇ ਦੇ ਨਾਂ ਨੂੰ ਉੱਠ, ਬਾਈ ਦਾ ਨਾਂ ਤੇ ਨਹੀਂ ਜੋਗਾ ਸੀ, ਉਹ ਖੁਸ਼ ਹੋ ਗਿਆ ਲੱਗਦਾ।
ਹੋ ਸਕਦਾ ਏ।
ਮਿਹਰਬਾਨੀ ਭਾਈ ਸਾਹਿਬ।
ਦਿਆ ਕਰ।
ਇੱਕ ਉਹ ਹੱਸੀ ਜਾਂਦਾ ਏ, ਮੈਨੂੰ ਉਹਦਾ ਨਾਂ ਵੀ ਜੋਗਾ ਹੀ ਲੱਗਦਾ। ਉਹ ਜੋਗਾ ਦੇ ਮੇਰੇ ਜੜੀ ਬਹਿ ਗਿਆ।
ਉਹ ਕਿਵੇਂ
ਉਹ ਮੁੰਡੇ ਖੁੰਡੇ ਅੱਜ ਕੱਲ ਨਸ਼ੇ ਨੁਸ਼ੇ ਨਹੀਂ ਕਰਦੇ।
ਆ ਕਰਦੇ ਆ ਮੁੰਡੇ ਆਹ ਨਸ਼ੇ ਨਸ਼ੇ।
ਆ ਮੇਰਾ ਭਤੀਜਾ ਸੱਟਾਂ ਬੀੜੀਆਂ ਹੀ ਨਾ ਪੀਂਦਾ ਸੀ।
ਹਲਾ ਫੇਰ?
ਉਹ ਮੈਂ ਕਿਹਾ ਕਾਕਾ ਜੋਗਾ ਕਰ, ਤੇਰੀ ਸਿਹਤ ਸੁਧਰ ਜੂਗੀ।
ਆ ਉਹਨੇ ਜੋਗਾ ਕਰ ਲਿਆ।
ਮੈਂ ਕਿਹਾ ਉਹ ਸੱਤ ਕੁ ਦਿਨ ਜੋਗਾ ਕੀਤਾ ਏ।
ਹਲਾ ਫੇਰ?
ਭਾਈ ਜੀ ਪਹਿਲਾਂ ਹੱਥ ਨਾਲ ਬੀੜੀ ਪੀਂਦਾ ਸੀ, ਹੁਣ ਸੌਰੀ ਦਾ ਪੈਰ ਨਾਲ ਵੀ ਪੀਂਦਾ ਏ।
ਹਾਂ, ਦਿਆ ਕਰ।
ਪਤਾ ਨਹੀਂ ਕਿਹੜਾ ਬੀੜੀ ਆਸਣ ਸਿੱਖ ਆਇਆ, ਇਹ ਜਿਹਾ ਦਾ ਯੋਗਾ ਏ, ਸਾਡੇ ਇਧਰ ਹੀ ਬਹਿ ਗਿਆ ਈ।
ਬਸ ਕਰ। ਲਾਂਤੀਆ, ਉਹ ਕੱਢਿਆ ਕਰ ਲੈ ਲਾਂਤੀਆ।
ਹਾਂ,
ਆ ਭਰਜਾਈ ਰੁੱਸ ਕੇ ਪੇਕੇ ਗਈ ਹੋਈ ਆ ਭਾਵੇਂ।
ਉਹ ਕਾਹਦਾ ਪੇਕੇ ਗਈ? ਉਹ ਪੇਕੋ ਰੁੱਸੀ ਰਹਿੰਦੀ ਐ।
ਆ ਉਹਦੇ ਤਾਂ ਪੇਕੇ ਬੜੀ ਦੂਰ ਆ, ਉਹ ਤਾਂ ਟ੍ਰੇਨ ਤੇ ਜਾਂਦੀ ਹੋਣੀ ਆ।
ਆ ਕਾਹਦੇ ਕਾਹਦੀ ਟ੍ਰੇਨ? ਉਹ ਤਾਂ ਜਹਾਜ਼ ਨੂੰ ਨਹੀਂ ਦਿੰਦੀ ਰਾਹ, ਉਹ ਤਾਂ ਸ਼ੂਕਦੀ ਜਾਂਦੀ ਆ, ਨੇੜੇ ਤੇੜੇ ਨਹੀਂ ਲੈਂਦੀ ਸਾਹ, ਕਿਉਂਕਿ ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ।
ਉਹ ਕਿਉਂ? ਦਿਆ ਕਰ।
ਮੇਰਾ ਨਾਂ ਸਾਗਰ ਹੈ, ਨੇੜੇ ਤੇੜੇ ਖੜਦੀ ਨਹੀਂ, ਰੈੱਡ ਲਾਈਟਾਂ ਕ੍ਰਾਸ ਕਰਦੀ ਹੈ।
ਭੈਣ ਦਿਆ ਕਰ। ਉਹ ਬਸ ਕਰ। ਦਿਆ ਕਰ।
ਮੈਨੂੰ ਕਹਾ ਛੱਤੀ ਸੌ ਦਾ ਉਹਨੇ ਚਲਾਨ ਹੀ ਕਟਾ ਲਏ ਹੋਣੇ, ਖੜਦੀ ਨਹੀਂ ਕਿਤੇ ਨਾ।
ਭੈਣ ਦਿਆ ਕਰ। ਲਾਂਤੀਆ, ਉਹ ਲਾਂਤੀਆ, ਵਿਆਹ ਦੇ ਕਿੱਸੇ ਬੜੇ ਹੋ ਗਏ ਆ।
ਹੋਰ ਕੀ ਹੈ ਦੱਸ। ਆਹਾਂ
ਵਿਆਹ ਦੇ ਤਾਂ ਰੌਲੇ ਹੀ ਰੌਲੇ।
ਆ।
ਆਹ
ਆ ਤੂੰ ਮੈਨੂੰ ਐਂ ਕਰ ਕਿ ਕੋਈ ਜਵਾਨੀ ਦੀ ਗੱਲ ਸੁਣਾ।
ਲੈ ਜਵਾਨੀ ਵੇਲੇ ਸੁਣ ਲੈ।
ਆ ਸੁਣਾ ਦੇ।
ਜਵਾਨੀ ਵੇਲੇ ਵੀ ਪਿਆਰ ਇਸ਼ਕ ਮੁਹੱਬਤ ਹੁੰਦਾ ਸਾਰਿਆਂ ਨੂੰ, ਮੈਨੂੰ ਵੀ ਹੋਇਆ।
ਆ ਸਾਰਿਆਂ ਨਹੀਂ ਹੁੰਦਾ, ਤੈਨੂੰ ਵੀ ਹੋਇਆ।
ਜਿਹੜੀ ਕੁੜੀ ਨੂੰ ਬਾਈ ਜੀ ਮੈਂ ਪਿਆਰ ਕਰਦਾ ਸੀ, ਉਹ ਅੰਗਰੇਜ਼ੀ ਵਾਲਾ ਕੋਰਸ ਕਰਕੇ ਬਾਹਰ ਚੱਲੀ ਸੀ।
ਅੱਜ ਕੱਲ ਜਾਂਦੇ ਆ ਮੁੰਡੇ ਕੁੜੀਆਂ।
ਮੈਂ ਕਿਹਾ ਤੂੰ ਬਾਹਰ ਚੱਲੀ ਐ, ਕੋਈ ਪਿਆਰ ਦੀ ਨਿਸ਼ਾਨੀ ਦੇ ਜਾ ਜਿਹਨੂੰ ਦੇਖ ਦੇਖ ਤੈਨੂੰ ਮੈਂ ਯਾਦ ਕਰਾਂ।
ਹਲਾ ਉਹ ਕੀ ਦੇਗੀ?
ਉਹ ਦੇ ਗਈ ਪੈਰ ਦੀ ਜੁੱਤੀ।
ਆ ਤੇਰੀਆਂ ਬਣਦੀਆਂ ਜੁੱਤੀਆਂ ਏ।
ਗੱਲ ਸੁਣ ਲੈ, ਮੈਂ ਸੋਚਿਆ ਵੀ ਚਲੋ ਮਹਿਬੂਬਾ ਦੇ ਪੈਰ ਦੀ ਜੁੱਤੀ ਐ, ਚਲੋ ਸੋਨੇ 'ਚ ਬਣਾਵਾਂਗੇ।
ਹਾਂ। ਹਾਂ, ਆ ਤੂੰ ਸੋਨੇ 'ਚ ਮੜਾਤੀ।
ਮੈਂ ਲੈ ਗਿਆ ਸੁਨਿਆਰੇ ਦੇ, ਮੈਂ ਕਿਹਾ ਭਾਈ ਸਾਹਿਬ ਆ ਜੁੱਤੀ ਸੋਨੇ 'ਚ ਮੜ ਦਿਓ।
ਹਲਾ ਫੇਰ? ਉਹਨੇ ਮਰਤੀ।
ਉਹਨੇ ਮੜਤੀ। ਅਗਲੇ ਦਿਨ ਜਦੋਂ ਮੈਂ ਫੜਨ ਗਿਆ, ਮੈਨੂੰ ਬਾਈ ਜੀ ਉਹਨੇ ਪੁੱਛਿਆ, ਕਹਿੰਦਾ ਜੁੱਤੀ ਕਿਹਦੀ ਹੈ?
ਹਲਾ ਫੇਰ? ਆ ਤੂੰ ਕੀ ਕਿਹਾ?
ਮੈਂ ਕਿਹਾ ਜੀ ਮੇਰੀ ਮਹਿਬੂਬਾ ਦੀ ਜੁੱਤੀ ਹੈ।
ਹਲਾ ਫੇਰ?
ਉਹਨੇ ਉਹੀ ਜੁੱਤੀ ਫੜੀ ਤੇ ਪੰਜ ਸੱਤ ਮੇਰੇ ਸਿਰ 'ਚ ਮਾਰੀਆਂ।
ਹੈ ਲਾਂਤੀ, ਉਹ ਕਿਉਂ?
ਉਹ ਕਹਿੰਦਾ ਸਾਰੀ ਰਾਤ ਦੇ ਸਾਰਾ ਟੱਬਰ ਅਸੀਂ ਇਹਨੂੰ ਚੁੰਮੀ ਜਾਂਦੇ, ਪਤਾ ਨਹੀਂ ਕਿਹੜੇ ਪੀਰ ਦੀਆਂ ਖੜਾਵਾਂ ਏ, ਅਸੀਂ ਇਹ ਤੋਂ ਮੰਨਤਾਂ ਮੰਗੀ ਜਾਂਦੇ, ਤੂੰ ਸਹੇਲੀ ਦੀਆਂ ਖੜਾਵਾਂ ਹੀ ਦੇ ਗਿਆ।
ਕਿਆ ਕਰ, ਬਸ ਕਰ, ਸ਼ਾਂਤੀ ਕੇ ਥਾਂ ਦਾ ਆ ਭਲਿਆ ਕਰਾ।
ਐ ਜੇ ਕਿੱਸੇ ਹੋਇਆ ਮੇਰੇ ਨਾਲ।
ਜੁੱਤੀ ਦਾ ਸਾਡੀ ਵੀ ਬੜੀ ਮਸ਼ਹੂਰ ਹੈ।
ਉਹ ਤੁਹਾਡੀ ਗੱਲ ਹੈ, ਤੇਰੇ ਬਾਪੂ ਦੇ ਤਾਂ ਪੈਂਦੀਆਂ ਹੀ ਰਹਿੰਦੀਆਂ।
ਉਹ ਸਾਡੇ ਕਾਰਨਾਮੇ ਹੀ ਇਦਾਂ ਦੇ ਆ।
ਕਾਰਨਾਮਿਆਂ ਦੀ ਸੁਣ ਲਓ।
ਹਾਂ।
ਲੈ ਬਾਈ ਜੀ ਇਹਦੇ ਬਾਪੂ ਦੀ ਸੁਣ ਲਓ।
ਹਾਂ।
ਪਰਸੋਂ ਜੁੱਤੀਆਂ ਵਾਲੀ ਦੁਕਾਨ ਤੇ ਗਿਆ ਤੇ ਉਹਨਾਂ ਤੋਂ ਜੁੱਤੀਆਂ ਖਾ ਆਇਆ।
ਭਲਾ ਉਹ ਕਿਉਂ?
ਜੁੱਤੀਆਂ ਵਾਲੇ ਨੂੰ ਕਹਿੰਦਾ ਭਾਈ ਸਾਹਿਬ ਤੁਸੀਂ ਤਾਂ ਜੁੱਤੀ ਦੀਆਂ ਤਾਰੀਫਾਂ ਕਰਦੇ ਸੀ, ਜੁੱਤੀ ਹੰਡਰ ਸਾਰੇ ਚੱਲਦੀ ਬੜੀ ਐ, ਤਿੰਨ ਦਿਨ ਨਹੀਂ ਚੱਲੀ।
ਆ ਹੋਇਆ ਕੀ ਹੈ?
ਉਹਨਾਂ ਨੇ ਵੀ ਇਹੀ ਪੁੱਛਿਆ ਬਾਪੂ ਹੋਇਆ ਕੀ ਐ?
ਆਹੋ, ਫੇਰ ਕੀ ਹੋਇਆ?
ਕਹਿੰਦਾ ਪਰਸੋਂ ਭੋਗ ਤੋਂ ਚੱਕੀ ਗਈ ਐ, ਹੁਣ ਇਹਦਾ ਕੀ ਇਲਾਜ ਕਰੀਏ, ਤਿੰਨ ਦਿਨ ਨਹੀਂ ਚੱਲੀ ਗਈ।
ਕਿਆ ਕਰ, ਬਸ ਕਰ, ਆ ਸ਼ਾਂਤੀ ਕੇ ਥਾਂ ਕਿਆ ਕਰ, ਰਹਿਣ ਦਿਆ ਕਰ, ਬਸ ਕਰ, ਦਿਆ ਕਰ, ਆ ਲਾਂਤੀ ਕੇ ਅੱਲਾ ਤੇ।
ਉਹਨਾਂ ਨੇ ਬਾਪੂ ਢਾਹ ਲਿਆ, ਕਹਿੰਦੇ ਸਾਨੂੰ ਟੀਚਰਾਂ ਕਰਦਾ, ਜੁੱਤੀ ਤਾਂ ਇੱਥੋਂ ਨਹੀਂ ਸਾਂਭੀ ਗਈ, ਇਹਨੂੰ ਲੋਕ ਲਾ ਕੇ ਰੱਖਿਆ ਕਰ। ਹੋਰ ਕੀ ਐ ਦੱਸ। ਲੈ ਵਿਆਹ ਤੋਂ ਕਿੱਸਾ ਯਾਦ ਆਇਆ, ਤੇਰਾ ਵਿਆਹ ਯਾਦ ਆਇਆ।
ਕੀ ਯਾਦ ਆਇਆ? ਆ ਮੇਰਾ ਵਿਆਹ ਯਾਦ ਆ ਗਿਆ।
ਬਾਈ ਜੀ ਦਾ ਵਿਆਹ ਹੋਇਆ ਨਵਾਂ ਨਵਾਂ, ਘਰ ਵਾਲੀ ਨੂੰ ਕਹਿੰਦਾ ਭਗਵਾਨ ਨੇ ਮੈਂ ਬੜਾ ਖੁਸ਼ ਹਾਂ, ਮੰਗ ਲੈ ਜੋ ਮੰਗਣਾ।
ਆ ਹੋਇਆ ਏ। ਆ ਮੰਗ ਲੈ ਜੋ ਮੰਗਣਾ।
ਉਹਨੇ ਪਰਸ ਚੋਂ ਫੋਟੋ ਕੱਢੀ, ਕਹਿੰਦੀ ਤੂੰ ਨਿਕਲ ਜਾ ਬੰਦਾ ਲੈ ਕੇ ਆ। ਇਹ ਛੇ ਦਿਨ ਹੋ ਗਏ ਮੈਨੂੰ ਲੱਭੀ ਜਾਂਦਾ, ਫੋਟੋ ਮੇਰੀ ਸੀ, ਪਤਾ ਨਹੀਂ ਕਿੱਥੋਂ ਲੱਭ ਲਿਆਈ।
ਕਿਆ ਕਰ, ਰਹਿਣ ਦਿਆ ਕਰ, ਆ ਬਸ ਕਰ, ਆ ਰਹਿਣ ਦਿਆ ਕਰ, ਅੱਲਾ।
ਹੋਰ ਕੀ ਆ ਦੱਸ। ਤਾਂ ਇਹੋ ਜੀ ਸਲਾਗੋ ਹੋ।
ਹਾਂ, ਉਹ ਕੀ ਕਹਿੰਦੀ?
ਉਹ ਇੱਕ ਦਿਨ ਭਾਂਡੇ ਮਾਂਜੀ ਜਾਂਦੀ ਐ, ਇਹ ਬਣਾ ਸਵਾਰ ਕੇ ਕਹਿੰਦਾ ਭਗਵਾਨ ਨੇ ਚੱਲ ਹਨੀਮੂਨ ਤੇ ਚੱਲਣਾ ਈ।
ਹਾਂ, ਆ ਚੱਲ ਹਨੀਮੂਨ ਤੇ ਚੱਲਣਾ ਈ।
ਅੱਗੋਂ ਬਣਾ ਸਵਾਰ ਕੇ ਕਹਿੰਦੀ ਜੀ ਮੇਰੇ ਤਾਂ ਚਾਰ ਕੁ ਭਾਂਡੇ ਪਏ ਮਾਂਜਣ ਵਾਲੇ, ਤੁਸੀਂ ਬੀਬੀ ਨੂੰ ਲੈ ਜਾਓ।
ਬਸ ਕਰ,
ਇਹਨਾਂ ਨੂੰ ਇਹ ਨਹੀਂ ਪਤਾ ਕਿ ਇਹਨੂੰ ਕਿੱਥੇ ਲਿਆਣਾ ਹੈ, ਅਨਪੜ੍ਹ ਟੋਲਾ।
ਰਹਿਣ ਦਿਆ ਕਰ, ਆ ਸ਼ਾਂਤੀ ਕੇ ਲੈ ਹੋਰ ਸੁਣ ਲੈ।
ਹੋਰ ਸੁਣਾ ਦੇ। ਹਾਂ,
ਆ ਮੈਨੂੰ ਪਤਾ ਲੱਗਿਆ ਕਿ ਵਿਗਿਆਨੀਆਂ ਨੇ ਸਿੱਧ ਕਰਤਾ ਏ, ਆ ਸਿੱਧ ਕਰਤਾ ਕਿ ਜਿਹੜੇ ਆਪਣੇ ਪੁਰਖੇ ਸੀ ਨਾ, ਦਾਦੇ ਪੁਰਖੇ, ਉਹ ਬਾਂਦਰ ਸੀਗੇ।
ਵਿਗਿਆਨੀਆਂ ਨੇ ਕੀ ਸਿੱਧ ਕਰਤਾ? ਹਾਂ, ਤੁਹਾਡੇ ਹੋਣੇ, ਸਾਡੇ ਤਾਂ ਮਰਾਸੀ ਜੀ ਮਾਰੀ ਜਾਂਦਾ ਗੱਲਾਂ ਐਵੇਂ ਇਧਰਲੀਆਂ ਉਧਰਲੀਆਂ।
ਰਹਿਣ ਦਿਆ ਕਰ, ਦਿਆ ਕਰ,
ਉਹ ਲਾਹਨਤੀਆ ਵੇਲਾ ਜਾਣਦਾ ਹੋਇਆ ਹੀ ਲੋਕਾਂ ਨੂੰ ਸਨਮਾਨਿਤ ਕਰਨਾ ਈ।
ਆ ਵੇਲਾ ਜਾਣਦਾ ਹੋ ਗਿਆ ਈ। ਆ ਸਹੀ ਗੱਲ ਹੈ।
ਆ ਨਵੀਆਂ ਧੀਆਂ ਜਿਨ੍ਹਾਂ ਨੇ ਇਸ ਧਰਤੀ ਤੇ ਇਸ ਦੁਨੀਆ 'ਚ ਜਨਮ ਲਿਆ ਹੈ, ਉਹਨਾਂ ਦਾ ਸਵਾਗਤ ਕਰਦੇ ਆ। ਇਸ ਕਮੇਟੀ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਜਾਣਾ ਹੈ। ਸੋ ਉਹਨਾਂ ਦੇ ਸਨਮਾਨ ਲਈ, ਉਹਨਾਂ ਦੇ ਲਈ ਕੁਝ ਸ਼ਬਦ ਬੋਲਦੇ ਸੁਣਾ ਦੇ।
ਆ ਸੁਣ ਲੈ ਫਿਰ। ਆ ਪੰਜਾਬੀ ਦੀ ਇੱਕ ਬਹੁਤ ਵੱਡੀ ਲੇਖਕਾ ਸੁਖਵਿੰਦਰ ਅਮਰਤ, ਉਹਨੇ ਲਿਖਿਆ ਏ ਕਿ ਫੁੱਲਾਂ ਵਰਗੀਓ ਕੁੜੀਓ, ਫੁੱਲਾਂ ਵਰਗੀਓ ਕੁੜੀਓ, ਨੀ ਚੋਭਾਂ ਜਰਦੀਓ ਕੁੜੀਓ, ਕਰੋ ਕੋਈ ਜਿਉਣ ਦਾ ਹੀਲਾ, ਨੀ ਪਲ ਪਲ ਮਰਦੀਓ ਕੁੜੀਓ, ਫੁੱਲਾਂ ਵਰਗੀਓ ਕੁੜੀਓ, ਨੀ ਚੋਭਾਂ ਜਰਦੀਓ ਕੁੜੀਓ।
ਹਾਂ, ਕੀ ਲਿਖਤਾ? ਅੱਛਾ ਜੀ, ਆਹਾ, ਵਾਹ ਜੀ ਵਾਹ, ਬਹੁਤ ਬਹੁਤ ਮਿਹਰਬਾਨੀ ਔਰ ਬਹੁਤ ਬਹੁਤ ਮੁਬਾਰਕ ਇਸ ਨਗਰ ਨੂੰ, ਇਸ ਫਾਊਂਡੇਸ਼ਨ ਵਾਲੇ ਸਾਡੇ ਸੱਜਣ, ਸਾਡੇ ਗੈਰੀ ਵੀਰ ਹੁਣੀ, ਉਹਨਾਂ ਦੀ ਪੂਰੀ ਟੀਮ, ਜਿਹੜੇ ਹਰ ਸਾਲ ਇੰਨਾ ਸੋਹਣਾ ਉਪਰਾਲਾ ਕਰਦੇ ਆ, ਨੌਜਵਾਨਾਂ ਨੂੰ ਕਿਤਾਬਾਂ ਨਾਲ, ਲਿਟਰੇਚਰ ਨਾਲ ਜੋੜਦੇ ਆ। ਅੱਜ ਅਸੀਂ ਇਹ ਬੜੀ ਮਾਣ ਵਾਲੀ ਗੱਲ ਹੈ ਕਿ ਅੱਜ ਲੇਖਕ ਲੋਕ ਵੀ ਸਾਡੇ ਵਿਚਕਾਰ ਬੈਠੇ ਹੋਏ ਨੇ, ਜਿਨ੍ਹਾਂ ਨੇ ਸੋਹਣੀਆਂ ਕਿਤਾਬਾਂ ਪੰਜਾਬੀ ਸਾਹਿਤ ਦੀ, ਪੰਜਾਬੀ ਲੋਕਾਂ ਦੀ ਝੋਲੀ ਵਿੱਚ ਪਾਈਆਂ ਨੇ। ਸੋ ਅਸੀਂ ਇੱਕ ਵਾਰ ਫੇਰ ਮੁਬਾਰਕਬਾਦ ਦਿੰਦੇ ਹਾਂ ਇਸ ਪੂਰੀ ਫਾਊਂਡੇਸ਼ਨ ਨੂੰ, ਪੂਰੇ ਨਗਰ ਨੂੰ, ਤੁਹਾਡੇ ਇਸ ਸੋਹਣੇ ਉਪਰਾਲੇ ਵਾਸਤੇ ਬਹੁਤ ਬਹੁਤ ਮਿਹਰਬਾਨੀ। ਸਾਰੇ ਨਗਰ ਦਾ ਬਹੁਤ ਬਹੁਤ ਧੰਨਵਾਦ। ਹੁਣ ਸਾਨੂੰ ਕਦੇ ਵੀ ਇਦਾਂ ਨਹੀਂ ਲੱਗਦਾ ਜਦੋਂ ਵੀ ਅਸੀਂ ਇੱਥੇ ਆਉਂਦੇ, ਕਿਉਂਕਿ ਕਈ ਸਾਲਾਂ ਤੋਂ ਆ ਰਹੇ ਹਾਂ, ਚਾਰ ਪੰਜ ਸਾਲ ਤੋਂ।